ਆਰਤੀ ਬਈ ਆਰਤੀ, ਆਰਤੀ ਦੇ ਫੁੱਲ ਚਮੇਰ ਸਾਡੀ ਡੰਡੀ, ਧਰਿਆ ਸੀ ਦਲੀਆ, ਰਿੱਝ ਗਈ ਖੀਰ, ਅਤਰੀ ਬਤਰੀ ਦੇ ਬਤਲਾਈ ਸਾਡੀ ਸਾਂਝੀ ਮਾਈ ਆਈ। ਦੋੜੀਆਂ ਅੜੀਆਂ ਅੜੀਆਂ ਮੇਰੇ ਕਿਸ਼ਨ ਦਵਾਲੇ ਖੜੀਆਂ, ਮੇਰਾ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਪਹਿਲੀ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਲੋੜੀਆਂ ਦੋ ਕਿਸ਼ਨ ਦਵਾਲੇ ਆਖੜੀਆਂ, ਮੇਰਾ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਦੂਜੀ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਲੋੜੀਆਂ ਦੋ ਕਿਸ਼ਨ ਦਵਾਲੇ ਆਖੜੀਆਂ, ਮੇਰਾ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਤੀਜੀ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਲੋੜੀਆਂ ਦੋ ਕਿਸ਼ਨ ਦਵਾਲੇ ਆਖੜੀਆਂ, ਮੇਰਾ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਚੌਥੀ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਲੋੜੀਆਂ ਦੋ ਕਿਸ਼ਨ ਦਵਾਲੇ ਆਖੜੀਆਂ, ਮੇਰਾ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਪੰਜਵੀਂ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਲੋੜੀਆਂ ਦੋ ਕਿਸ਼ਨ ਦਵਾਲੇ ਆਖੜੀਆਂ, ਮੇਰਾ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਛੇਵੀਂ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਲੋੜੀਆਂ ਦੋ ਕਿਸ਼ਨ ਦਵਾਲੇ ਆਖੜੀਆਂ, ਮੇਰਾ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਸੱਤਵੀਂ ਆਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਲੋੜੀਆਂ ਦੋ ਕਿਸ਼ਨ ਦਵਾਲੇ ਆਖੜੀਆਂ, ਮੇਰਾ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਤੋਰੀਆਂ ਦੇ ਆਲੇ ਦਾਲੇ ਮੈਂ ਫਿਰਦੀ, ਮੈਨੂੰ ਅਣ ਵਟ ਛਣ ਵਟ ਛੋੜ ਦਿਓ, ਮੇਰਾ ਵੀਰਣ ਆਇਆ, ਮੈਂ ਵਾਰੀ ਵੀਰਾ ਵੇ, ਪੀੜੀ ਗਲੀ ਨਾ ਤੂੰ ਆਵੀਂ ਵੀਰਾ ਵੇ, ਕੋਈ ਤੋੜ ਲੂਗਾ ਮੋਤੀ, ਮੈਂ ਵਾਰੀ ਵੀਰਾ ਵੇ, ਖੁੱਲੀ ਗਲੀ ਤੂੰ ਆਵੀਂ ਵੀਰਾ ਵੇ, ਜਿੱਥੇ ਪੈਣ ਖਲੋਤੀ, ਮੈਂ ਵਾਰੀ ਵੀਰਾ ਵੇ। ਸੋਨੇ ਦੀ ਮੈਨੂੰ ਕਲਮ ਦਵਾ, ਬੈਠਾ ਲੇਖੇ ਕਰਦਾ ਸੀ, ਕਰਦਾ ਸੀ, ਕਰਾਉਂਦਾ ਸੀ, ਨਵੀਂ ਨਵੱਕਣ ਲਿਆਉਂਦਾ ਸੀ। ਛੋਟੀ ਸਾਲੀ ਮੈਨੂੰ ਪਿਆਰੀ ਲੱਗਦੀ, ਖੋਪਾ ਭਰ ਭਰ ਦਿੰਦੀ ਸੀ, ਬੜੀ ਸਾਲੀ ਦਾ ਸ਼ਾਲੂ ਪਾਟਾ, ਅੰਦਰ ਵੜ ਵੜ ਵੇਂਦੀ ਸੀ। ਦੋ ਘੜਿਆਂ ਦੇ ਪਾਣੀ ਪਿਲਾ ਦੋ, ਪਾਣੀ ਪਿਲਾ ਦੋ, ਲੱਜ ਮੇਰੀ ਟੁੱਟ ਗਈ, ਗੜਬਾ ਗਿਆ ਬਾਜ਼ਾਰ, ਸੱਸ ਮੇਰੀ ਐਸੀ ਐ, ਭਾਈਆਂ ਨੂੰ ਦਿੰਦੀ ਗਾਲ, ਗੜਬਾ ਦੇ ਓਏ ਗੜਵੇ ਲਿਆ ਦੂਚਾ। ਮੇਰੀ ਸਾਂਝੀ ਤਾਂ ਮੰਗਦੀ ਲਾਲ ਲਾਲ ਚੂੜੀਆਂ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਲਾਲ ਲਾਲ ਚੂੜੀਆਂ। ਵੀਰਨ ਮੇਰਾ ਪਾਲੀ ਦੀ ਹੱਟੀ, ਮੈਂ ਉੱਥੋਂ ਲੈ ਆਵਾਂ।
ਸਾਂਝੀ ਲਾਲ ਲਾਲ ਚੂੜੀਆਂ, ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਮੇਰੀ ਸਾਂਝੀ ਤਾਂ ਮੰਗਦੀ ਲਾਲ ਲਾਲ ਚੁੰਨੀਆਂ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਲਾਲ ਲਾਲ ਚੁੰਨੀਆਂ। ਵੀਰਨ ਮੇਰਾ ਮਾਲੀ ਦੀ ਹੱਟੀ, ਮੈਂ ਉੱਥੋਂ ਲੈ ਆਵਾਂ ਸਾਂਝੀ ਲਾਲ ਲਾਲ ਚੁੰਨੀਆਂ, ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ। ਮੇਰੀ ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਹਰਾ ਹਰਾ ਗੋਬਰ। ਵੀਰਨ ਮੇਰਾ ਗਊਆਂ ਦਾ ਪਾਲੀ, ਮੈਂ ਉੱਥੋਂ ਲੈ ਆਵਾਂ ਸਾਂਝੀ ਹਰਾ ਹਰਾ ਗੋਬਰ, ਤੂੰ ਲੈ ਮੇਰੀ ਸਾਂਝੀ ਹਰਾ ਹਰਾ ਗੋਬਰ। ਮੇਰੀ ਸਾਂਝੀ ਤਾਂ ਮੰਗਦੀ ਘਿਓ ਭਰ ਦੀਵਾ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਘਿਓ ਭਰ ਦੀਵਾ। ਵੀਰਨ ਮੇਰਾ ਗਊਆਂ ਦਾ ਪਾਲੀ, ਮੈਂ ਉੱਥੋਂ ਲੈ ਆਵਾਂ ਸਾਂਝੀ ਹਰਾ ਹਰਾ ਘਿਓ ਭਰ ਦੀਵਾ, ਤੂੰ ਲੈ ਮੇਰੀ ਸਾਂਝੀ ਘਿਓ ਭਰ ਦੀਵਾ। ਮੇਰੀ ਸਾਂਝੀ ਤਾਂ ਮੰਗਦੀ ਚਿੱਟੇ ਚਿੱਟੇ ਚੌਲ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਚਿੱਟੇ ਚਿੱਟੇ ਚੌਲ। ਵੀਰਨ ਮੇਰਾ ਮੋਨੂ ਦੀ ਹੱਟੀ, ਮੈਂ ਉੱਥੋਂ ਲੈ ਆਵਾਂ ਸਾਂਝੀ ਚਿੱਟੇ ਚਿੱਟੇ ਚੌਲ, ਤੂੰ ਲੈ ਮੇਰੀ ਸਾਂਝੀ ਚਿੱਟੇ ਚਿੱਟੇ ਚੌਲ। ਮੇਰੀ ਸਾਂਝੀ ਤਾਂ ਮੰਗਦੀ ਤਿੱਲੇ ਵਾਲੀ ਜੁੱਤੀ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਤਿੱਲੇ ਵਾਲੀ ਜੁੱਤੀ। ਵੀਰਨ ਮੇਰਾ ਮੋਨੀ ਦੀ ਹੱਟੀ, ਮੈਂ ਉੱਥੋਂ ਲੈ ਆਵਾਂ ਸਾਂਝੀ ਤਿੱਲੇ ਵਾਲੀ ਜੁੱਤੀ, ਤੂੰ ਲੈ ਮੇਰੀ ਸਾਂਝੀ ਤਿੱਲੇ ਵਾਲੀ ਜੁੱਤੀ। ਮੇਰੀ ਸਾਂਝੀ ਤਾਂ ਮੰਗਦੀ ਛੱਜ ਭਰ ਗਹਿਣੇ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਛੱਜ ਭਰ ਗਹਿਣੇ। ਵੀਰਨ ਮੇਰਾ ਮੋਤੀ ਸੁਨਿਆਰ ਦੀ ਹੱਟੀ, ਮੈਂ ਉੱਥੋਂ ਲੈ ਆਵਾਂ ਸਾਂਝੀ ਛੱਜ ਭਰ ਗਹਿਣੇ, ਤੂੰ ਲੈ ਮੇਰੀ ਸਾਂਝੀ ਛੱਜ ਭਰ ਗਹਿਣੇ। ਮੇਰੀ ਸਾਂਝੀ ਤਾਂ ਮੰਗਦੀ ਹਰੀਆਂ ਹਰੀਆਂ ਦਾਤਣਾ, ਮੈਂ ਤੈਨੂੰ ਪੁੱਛਾਂ ਸਾਂਝੀ ਕਹਿ ਤੇਰੀਆਂ ਸਾਥਣਾਂ। ਸੱਤੇ ਅਸੀਂ ਭੈਣਾਂ ਭੈਣਾਂ ਸੋਲਾਂ ਮੇਰੇ ਭਾਈ, ਸੱਤਾਂ ਦਾ ਮੈਂ ਵਿਆਹ ਕਰਾਇਆ ਸੋਲਾਂ ਦੀ ਕੜਮਾਈ। ਮੈਂ ਤੈਨੂੰ ਪੁੱਛਾਂ ਸਾਂਝੀ ਕਹਿ ਤੇਰੇ ਭਾਈ, ਸੱਤ ਮੇਰੇ ਭਤੀਜੇ ਭੈਣਾਂ ਸੋਲਾਂ ਮੇਰੇ ਭਾਈ। ਗੁਰਦੇਵ ਦੀਆਂ ਮੈਸੜੀਆਂ ਮੁੜ ਮੁੜ ਵਾਰੇ ਵਹਿੰਦੀਆਂ, ਗੋਹਾ ਚੱਕਣ ਤੇ ਪੈਣੀਆਂ ਵੀਰਾਂ ਦੇ ਹਲਕਾਰੇ ਨਾ। ਦੁੱਧ ਚੋਵੇ ਤੇਰੀ ਅੰਮੜੀ ਪੁੱਤਾਂ ਦੇ ਹਲਕਾਰੇ ਨਾ, ਦੁੱਧ ਕੇ ਤੇਰੀ ਵਾਟੜੀ ਚੂੜੇ ਦੇ ਛਣਕਾਟੇ ਨਾਲ। ਮੱਖਣ ਮੱਖਣ ਖਾਂਦੀ ਜਾ, ਨੰਦਾਂ ਦੇ ਸਰਲਾਂ ਦੀ ਜਾ। ਜੀਤ ਦੀਆਂ ਮੈਸੜੀਆਂ ਮੁੜ ਮੁੜ ਵਾਰੇ ਵਹਿੰਦੀਆਂ, ਗੋਹਾ ਚੱਕਣ ਤੇ ਪੈਣੀਆਂ ਵੀਰਾਂ ਦੇ ਹਲਕਾਰੇ ਨਾ। ਦੁੱਧ ਚੋਵੇ ਤੇਰੀ ਅੰਮੜੀ ਪੁੱਤਾਂ ਦੇ ਹਲਕਾਰੇ, ਦੁੱਧ ਕੇ ਤੇਰੀ ਵਾਟੜੀ ਚੂੜੇ ਦੇ ਛਣਕਾਟੇ ਨਾਲ। ਮੱਖਣ ਮੱਖਣ ਖਾਂਦੀ ਜਾ, ਨੰਦਾਂ ਦੇ ਸਰਲਾਂ ਦੀ ਜਾ। ਪ੍ਰਭ ਦੀਆਂ ਮੈਸੜੀਆਂ ਮੁੜ ਮੁੜ ਵਾਰੇ ਵਹਿੰਦੀਆਂ, ਗੋਹਾ ਚੱਕਣ ਤੇ ਪੈਣੀਆਂ ਵੀਰਾਂ ਦੇ ਹਲਕਾਰੇ ਨਾਲ। ਦੁੱਧ ਕੇ ਤੇਰੀ ਅੰਬੜੀ ਪੁੱਤਾਂ ਦੇ ਹਲਕਾਰੇ ਨਾਲ, ਦੁੱਧ ਕੇ ਤੇਰੀ ਵਾਟੜੀ ਚੂੜੇ ਦੇ ਛਣਕਾਟੇ ਨਾਲ। ਮੱਖਣ ਮੱਖਣ ਖਾਂਦੀ ਜਾ, ਨੰਦਾਂ ਦੇ ਸਰਲਾਂ ਦੀ ਜਾ। ਗੁਰਦੇਵ ਦਾ ਬਰੋਟਾ ਨੀ ਅੜਿਓ ਟਾਹਣੀ ਟਾਹਣੀ ਚਿੜੀਆਂ, ਤੋੜ ਲਿਆਵੇ ਗੁਰਦੇਵ ਪੱਤੇ ਖੇਲ ਲੈਣ ਕੁੜੀਆਂ, ਪਾ ਦੇਵੇ ਗੁਰਦੇਵ ਚੋਗਾ ਚੁਗ ਲੈਣ ਚਿੜੀਆਂ। ਜੀਤ ਦਾ ਬਰੋਟਾ ਨੀ ਅੜਿਓ ਟਾਹਣੀ ਟਾਹਣੀ ਚਿੜੀਆਂ, ਤੋੜ ਲਿਆਵੇ ਜੀਤ ਪੱਤੇ ਖੇਲ ਲੈਣ ਕੁੜੀਆਂ, ਪਾ ਦੇਵੇ ਜੀਤ ਚੋਗਾ ਚੁਗ ਲੈਣ ਚਿੜੀਆਂ। ਪ੍ਰਭਜੋਤ ਦੀਆਂ ਟਾਣੀ ਵਾਲੀਆਂ ਟਾਣੀ ਟਾਣੀ ਚਿੜੀਆਂ ਤੋੜ ਲਿਆਵੇ ਪ੍ਰਭਜੋਤ ਪੱਤੇ ਖੇਲ ਲੈਣ ਕੁੜੀਆਂ, ਪਾ ਦੇਵੇ ਪ੍ਰਭਜੋਤ ਚੋਗਾ ਚੁਗ ਲੈਣ ਚਿੜੀਆਂ। ਉੱਠ ਮੇਰੀ ਸਾਂਝੜੀਏ, ਰੋਟੀ ਦਾ ਵੇਲਾ ਹੋਇਆ ਨੀ, ਉੱਠ ਮੇਰੀ ਸਾਂਝੜੀਏ, ਰੋਟੀ ਕੌਣ ਪਕਾਵੇ ਨੀ, ਉੱਠ ਮੇਰੀ ਸਾਂਝੜੀਏ, ਰੋਟੀ ਪਕਾਵੇ ਬਾਬੋ ਨੀ, ਉੱਠ ਮੇਰੀ ਸਾਂਝੜੀਏ, ਬਾਬੋ ਪੈਰੀ ਗਿੱਗਾ ਨੀ, ਉੱਠ ਮੇਰੀ ਸਾਂਝੜੀਏ, ਕਿਹੜੇ ਸੁਨਿਆਰ ਨੇ ਜੜੀਆਂ ਨੀ, ਉੱਠ ਮੇਰੀ ਸਾਂਝੜੀਏ, ਰਾਮ ਲਾਲ ਨੇ ਜੜੀਆਂ ਨੀ, ਉੱਠ ਮੇਰੀ ਸਾਂਝੜੀ। ਕਾਲਾ ਕੱਦੂ ਆ ਗਿਆ, ਸਾਡੀ ਸਾਂਝੀ ਨੂੰ ਮਟਕਾ ਗਿਆ, ਮਟਕਾਉ ਮੈਂ ਰੱਜ ਕੇ ਕੀਆ ਖਿੱਲਾ ਖਾਉ, ਮੈਂ ਰੱਜ ਕੇ ਖਿੱਲਾ ਖਾਉ।
ਆਰਤੀ ਆਰਤੀ ਦੇ ਫੁੱਲ ਚਮੇ ਸਾਡੀ ਡੰਡੀ ਭਰਿਆ ਸੀ ਦਲੀਆ, ਰਿੱਝ ਗਈ ਖੀਰ, ਅਤਲੀ ਬਤਲੀ ਤੇ ਬਤਲਾ ਸਾਡੀ ਸਾਂਝੀ ਮਾਈ ਆਈ। ਤੋਰਿਆ ਦੀ ਆਰੀ ਅੱਜ ਕਿਸ਼ਨ ਦਵਾਲੇ ਖੜੀਆਂ, ਮੇਰਾ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਪਹਿਲੀ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਡੋਲੀਆਂ, ਜੋ ਕਿਸ਼ਨ ਦਵਾਲੇ ਆਖੜੀਆਂ, ਮੇਰੇ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਦੂਜੀ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਡੋਲੀਆਂ, ਜੋ ਕਿਸ਼ਨ ਦਵਾਲੇ ਆਖੜੀਆਂ, ਮੈਂ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਤੀਜੀ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਡੋਲੀਆਂ, ਜੋ ਕਿਸ਼ਨ ਦਵਾਲੇ ਆਖੜੀਆਂ, ਮੈਂ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਚੌਥੀ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਡੋਲੀਆਂ, ਜੋ ਕਿਸ਼ਨ ਦਵਾਲੇ ਆਖੜੀਆਂ, ਮੈਂ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਪੰਜਵੀਂ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਡੋਲੀਆਂ, ਜੋ ਕਿਸ਼ਨ ਦਵਾਲੇ ਆਖੜੀਆਂ, ਮੈਂ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਛੇਵੀਂ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਡੋਲੀਆਂ, ਜੋ ਕਿਸ਼ਨ ਦਵਾਲੇ ਆਖੜੀਆਂ, ਮੈਂ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਸੱਤਵੀਂ ਆਰਤੀ ਕਰਾਂ ਕਰਾਵਾਂ ਜਿਵੇਂ ਮੇਰਾ ਵੀਰ ਭਰਾ, ਵੀਰ ਭਰਾ ਦੀਆਂ ਡੋਲੀਆਂ, ਜੋ ਕਿਸ਼ਨ ਦਵਾਲੇ ਆਖੜੀਆਂ, ਮੈਂ ਕਿਸ਼ਨ ਦਵਾਲਾ ਉੱਚਾ, ਨਾਰਾਇਣ ਮੇਰਾ ਸੁੱਚਾ, ਨਾਰਾਇਣ ਮੇਰਾ ਭਾਈ, ਮੈਂ ਕਿਸ਼ਨ ਦਵਾਲੇ ਆਈ। ਤੋੜਾਂ ਦੇ ਆਲੇ ਦੁਆਲੇ ਮੈਂ ਫਿਰਦੀ, ਮੈਨੂੰ ਆਣਾ ਵੱਟ ਛਾਣਾ ਵੱਟ ਛੋੜ ਦਿਓ, ਮੇਰਾ ਵੀਰ ਨਾ ਆਇਆ, ਮੈਂ ਵਾਰੀ ਵੀਰਾ ਵੇ, ਪੀਲੀ ਗਲੀ ਨਾ ਤੂੰ ਆਵੀਂ ਵੀਰਾ ਵੇ, ਕੋਈ ਤੋੜ ਲੂਗਾ ਮੋਤੀ, ਮੈਂ ਵਾਰੀ ਵੀਰਾ ਵੇ, ਖੁੱਲੀ ਗਲੀ ਤੂੰ ਆਈ ਵੀਰਾ ਵੇ, ਜਿੱਥੇ ਭੈਣ ਖਲੋਤੀ, ਮੈਂ ਵਾਰੀ ਵੀਰਾ ਵੇ ਸੋਨੇ ਦੀ ਰੰਗ ਮਾਰ ਬੈਠਾ ਵੇਖੇ ਕਰਦਾ ਸੀ, ਕਰਦਾ ਸੀ, ਕਰਵਾਉਂਦਾ ਸੀ, ਨਵੀਂ ਹੱਥ ਲਾਉਂਦਾ ਸੀ। ਸੱਸਾਂ ਨੂੰ ਪਿਆਰੀ ਲੱਗਦੀ, ਖੱਬੇ ਵੜ ਵੜ ਬੈਂਦੀ ਸੀ,
ਬੜੀ ਸਾਰੀ ਦਾ ਸ਼ਾਲੂ ਪਾਟਾ
ਅੰਦਰ ਵੜ ਵੜ ਬੈਂਦੀ ਸੀ। ਦੋ ਘੜਿਆਂ ਦੇ ਪਾਣੀ ਪਿਲਾ ਦੋ, ਪਾਣੀ ਪਿਲਾ ਦੋ, ਗੜਵੀ ਟੁੱਟ ਗਈ। ਗੜਵਾ ਤੇਰਾ ਪਿਆਰ, ਸੱਸ ਮੇਰੀ ਐਸੀ ਹੈ, ਲੜਾਈ ਲੱਗ ਜਾਂਦੀ ਆ। ਗੜਵਾ ਦੇ ਦੋਏ ਗੜਵੇ ਲਿਆ ਵਿੱਚ ਮੇਰੀ ਸਾਂਝੀ ਤਾਂ ਮੰਗਦੀ ਲਾਲ ਲਾਲ ਚੂੜੀਆਂ, ਮੈਂ ਕਹਾਂ ਸੇ ਆਵਾਂ ਸਾਂਝੀ ਲਾਲ ਲਾਲ ਚੂੜੀਆਂ।
ਵੀਰਾ ਮੇਰਾ
ਪਾਲੇ ਦੀ ਹੱਟੀ ਮੈਂ ਉੱਥੋਂ ਲੈ ਆਵਾਂ ਸਾਂਝੀ ਲਾਲ ਲਾਲ ਚੂੜੀਆਂ। ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੂੜੀਆਂ, ਮੇਰੀ ਸਾਂਝੀ ਤਾਂ ਮੰਗਦੀ ਲਾਲ ਲਾਲ ਚੁੰਨੀਆਂ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਲਾਲ ਲਾਲ ਚੂੜੀਆਂ। ਵੀਰਾ ਮੇਰਾ ਪਾਲੇ ਦੀ ਹੱਟੀ ਮੈਂ ਉੱਥੋਂ ਲੈ ਆਵਾਂ ਸਾਂਝੀ ਲਾਲ ਲਾਲ ਚੁੰਨੀਆਂ। ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ, ਮੇਰੀ ਸਾਂਝੀ ਤਾਂ ਮੰਗਦੀ ਤਿੱਲੇ ਵਾਲੀ ਜੁੱਤੀ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਤਿੱਲੇ ਵਾਲੀ ਜੁੱਤੀ। ਵੀਰਾ ਮੇਰਾ ਮਗਾਨਾ ਦੀ ਹੱਟੀ ਮੈਂ ਉੱਥੋਂ
ਲੈ ਆਵਾਂ ਸਾਂਝੀ ਤਿੱਲੇ ਵਾਲੀ ਜੁੱਤੀ।
ਤੂੰ ਲੈ ਮੇਰੀ ਸਾਂਝੀ ਤਿੱਲੇ ਵਾਲੀ ਜੁੱਤੀ, ਮੇਰੀ ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਹਰਾ ਹਰਾ ਗੋਬਰ। ਵੀਰਾ ਮੇਰਾ ਮੋਨਾ ਹੱਟੀ ਮੈਂ ਉੱਥੋਂ ਲੈ ਆਵਾਂ ਸਾਂਝੀ ਹਰਾ ਹਰਾ ਗੋਬਰ। ਤੂੰ ਲੈ ਮੇਰੀ ਸਾਂਝੀ ਹਰਾ ਹਰਾ ਗੋਬਰ, ਮੇਰੀ ਸਾਂਝੀ ਤਾਂ ਮੰਗਦੀ ਚਿੱਟੇ ਚਿੱਟੇ ਚੌਲ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਚਿੱਟੇ ਚਿੱਟੇ ਚੌਲ। ਵੀਰਾ ਮੇਰਾ ਲਾਵੀ ਦੀ ਹੱਟੀ ਮੈਂ ਉੱਥੋਂ ਲੈ ਆਵਾਂ ਸਾਂਝੀ ਚਿੱਟੇ ਚਿੱਟੇ ਚੌਲ। ਤੂੰ ਲੈ ਮੇਰੀ ਸਾਂਝੀ ਚਿੱਟੇ ਚਿੱਟੇ ਚੌਲ, ਮੇਰੀ ਸਾਂਝੀ ਤਾਂ ਮੰਗਦੀ ਕਿਉਂ ਕਰਦੀ ਵਾ, ਮੈਂ ਕਹਾਂ ਸੇ ਲੈ ਆਵਾਂ
ਸਾਂਝੀ ਕਿਉਂ ਕਰਦੀ।
ਵੀਰਨ ਮੇਰਾ ਮੋਨੂ ਦੀ ਹੱਟੀ ਮੈਂ ਉੱਥੋਂ ਲੈ ਆਵਾਂ ਸਾਂਝੀ ਕਿਉਂ ਭਰਦੀ ਵਾ, ਤੂੰ ਲੈ ਮੇਰੀ ਸਾਂਝੀ ਕਿਉਂ ਭਰਦੀ ਵਾ, ਮੇਰੀ ਸਾਂਝੀ ਤਾਂ ਮੰਗਦੀ ਸੱਜ ਕਰ ਗਹਿਣੇ, ਮੈਂ ਕਹਾਂ ਸੇ ਲੈ ਆਵਾਂ ਸਾਂਝੀ ਸੱਜ ਭਰ ਗਹਿਣੇ। ਵੀਰਨ ਮੇਰਾ ਸੁਨਿਆਰੇ ਦੀ ਹੱਟੀ ਮੈਂ ਉੱਥੋਂ ਲੈ ਆਵਾਂ ਸਾਂਝੀ ਸੱਜ ਭਰ ਗਹਿਣੇ। ਤੂੰ ਲੈ ਮੇਰੀ ਸਾਂਝੀ ਸੱਜ ਭਰ ਗਹਿਣੇ, ਮੇਰੀ ਸਾਂਝੀ ਤਾਂ
ਤਾਂ ਮੰਗਦੀ
ਹਰਾ ਹਰਾ ਦਾਤਣਾ। ਮੈਂ ਤੈਨੂੰ ਪੁੱਛਾਂ ਸਾਂਝੀ ਕਹਿ ਤੇਰੀਆਂ ਤਾਕੜਾਂ, ਸੱਤੇ ਅਸੀਂ ਭੈਣਾਂ ਭੈਣਾਂ ਸੋਲਾਂ ਮੇਰੇ ਭਾਈ, ਸੱਤਾਂ ਦਾ ਮੈਂ ਵਿਆਹ ਕਰਵਾਇਆ ਸੋਲਾਂ ਵਿਕਰ ਮਾਰ। ਮੈਂ ਤੈਨੂੰ ਪੁੱਛਾਂ ਸਾਂਝੀ ਕਹਿ ਤੇਰੇ ਭਾਈ, ਸੱਤ ਮੇਰੇ ਭਤੀਜੇ ਭੈਣਾਂ ਸੋਲਾਂ ਮੇਰੇ ਭਾਈ। ਬੰਟੀ ਦੀਆਂ ਮੱਖਣੀਆਂ ਮੁੜ ਮੁੜ ਵਾਰੇ ਬਹਿ ਗਈਆਂ, ਬਹੁਤ ਰੰਗ ਬਹਿ ਗਈਆਂ, ਵੀਰਾਂ ਦੇ ਲਲਕਾਰੇ ਨਾ ਦੁੱਧ ਚੋਵੇ ਤੇਰੀ ਅੰਮੜੀ, ਪੁੱਤਾਂ ਦੇ ਲਲਕਾਰੇ ਨਾ ਦੁੱਧ ਰਿੜਕੇ ਤੇਰੀ ਵਾਟਣੀ, ਬੁੱਢੇ ਦੇ ਘਾਟੇ ਮੱਖਣ ਮੱਖਣ ਖਾਂਦੀ ਜਾ ਨਾ ਦੇ ਸਾਰਾ ਨੱਚਦੀਆਂ ਮੁੜ ਮੁੜ ਵਾਰੇ ਬਹਿ ਗਈਆਂ, ਗੋਲ ਕਰਦੇ ਬਹਿ ਗਈਆਂ, ਵੀਰਾਂ ਦੇ ਲਲਕਾਰੇ ਨਾ ਦੁੱਧ ਚੋਵੇ ਤੇਰੀ ਅੰਮੜੀ, ਪੁੱਤਾਂ ਦੇ ਲਲਕਾਰੇ ਨਾ ਦੁੱਧ ਰਿੜਕੇ ਤੇਰੀ ਬਾਟੜੀ,
ਚੂੜੇ ਦੇ ਛਣਕਾਟੇ ਨਾਲ ਮੱਖਣ ਮੱਖਣ ਖਾਂਦੀ ਜਾ, ਨਣਦਾਂ ਦੇ ਸਿਰ ਲਾਉਂਦੀ ਨਿਰਵਾਣ
ਦੀਆਂ ਮੈਸਣੀਆਂ ਮੜ ਮੜ ਵਾਰੇ ਰਹਿ ਗਈਆਂ, ਬਹੁਤ ਕਰਦੇ ਪੈਦਰੀਆਂ, ਵੀਰਾਂ ਦੇ ਲਲਕਾਰੇ ਨਾ। ਦੁੱਧ ਰਿੜਕੇ ਤੇਰੀ ਬਾਟਲੀ, ਪੁੱਤਾਂ ਦੇ ਲਲਕਾਰੇ ਨਾ। ਦੁੱਧ ਰਿੜਕੇ ਤੇਰੀ ਬਾਟਲੀ, ਚੂੜੇ ਦੇ ਛਣਕਾਟੇ ਨਾ। ਮੱਖਣ ਮੱਖਣ ਖਾਂਦੀ ਜਾ, ਨਾਲਾ ਦੇ ਕੁਛ ਦੀਆਂ ਮੈਸਣੀਆਂ ਬਹੁਤ ਕਰਦੇ ਵੈਦਰੀਆਂ, ਵੀਰਾਂ ਦੇ ਲਲਕਾਰੇ ਨਾ। ਦੁੱਧ ਜਾਵੇ ਤੇਰੀ ਅੰਮੜੀ, ਪੁੱਤਾਂ ਦੇ ਲਲਕਾਰੇ ਨਾ। ਦੁੱਧ ਰਿੜਕੇ ਤੇਰੀ ਬਾਟਲੀ, ਚੂੜੇ ਦੇ ਛਣਕਾਟੇ ਨਾਲ। ਮੱਖਣ ਮੱਖਣ ਖਾਂਦੀ ਜਾ, ਨੈਣਾ ਦੇ ਸਲਵਾਂਦੀ। ਕੁਸ਼ਾਲ ਦੀਆਂ ਮੈਸਣੀਆਂ ਮੁੜ ਮੁੜ ਵਾਰੇ ਰਹਿ ਗਈਆਂ, ਬਹੁਤ ਕਰਦੇ ਵੈਦੜੀਆਂ, ਵੀਰਾਂ ਦੇ ਲਲਕਾਰੇ ਨਾ। ਦੁੱਧ ਜਾਵੇ ਤੇਰੀ ਅੰਮੜੀ, ਪੁੱਤਾਂ ਦੇ ਲਲਕਾਰੇ ਨਾ। ਦੁੱਧ ਰਿੜਕੇ ਤੇਰੀ ਬਾਟਲੀ, ਚੂੜੇ ਦੇ ਛਣਕਾਟੇ ਨਾਲ। ਮੱਖਣ ਮੱਖਣ ਖਾਂਦੀ ਜਾ, ਨੈਣਾ ਦੇ ਸਲਵਾਂਦੀ ਜਾ। ਵਿਰਾਟ ਦੀਆਂ ਮੈਸਣੀਆਂ ਮੁੜ ਮੁੜ ਵਾਰੇ ਰਹਿ ਗਈਆਂ, ਬਹੁਤ ਕਰਦੇ ਵੈਦੜੀਆਂ, ਵੀਰਾਂ ਦੇ ਲਲਕਾਰੇ ਨਾ। ਦੁੱਧ ਦੇਵੇ ਤੇਰੀ ਅੰਮੜੀ, ਪੁੱਤਾਂ ਦੇ ਲਲਕਾਰੇ ਨਾ। ਦੁੱਧ ਰਿੜਕੇ ਤੇਰੀ ਬਾਟਲੀ, ਚੂੜੇ ਦੇ ਛਣਕਾਟੇ ਨਾ। ਮੱਖਣ ਮੱਖਣ ਖਾਂਦੀ ਜਾ, ਨੈਣਾ ਦੇ ਸਲਵਾਂਦੀ ਜਾ। ਵਿਰਾਟ ਦਾ ਮੇਰੇ ਬਾਣ ਦੀਆਂ ਮੈਸਣੀਆਂ, ਬੰਟੀ ਦਾ ਬਰੋਟਾ ਜਿਹੜੀਆਂ ਤਾਣੀ ਤਾਣੀ ਚਿੜੀਆਂ, ਤੋੜ ਲਿਆਵੇ ਬੰਟੀ ਪੱਤੇ ਖੇਡ ਲੈਣ ਕੁੜੀਆਂ, ਪਾ ਦੇਵੇ ਬੰਟੀ ਚੋਗਾ ਚੁੱਗ ਲੈਣ ਚੂੜੀਆਂ।
ਬਰੋਟਾ ਨੀ ਅੜੀਓ।
ਲਵੀ ਦਾ ਬਰੋਟਾ ਨੀ ਤਾਣੀ ਤਾਣੀ ਚਿੜੀਆਂ ਚਿੜੀਆਂ, ਤੋੜ ਲਿਆਵੇ ਲਵੀ ਪੱਤੇ ਖੇਡ ਲੈਣ ਕੁੜੀਆਂ, ਪਾ ਦੇਵੇ ਲਵੀ ਚੋਗਾ ਚੁੱਗ ਲੈਣ ਚਿੜੀਆਂ। ਮੇਰੇ ਮਾਂ ਦਾ ਬਰੋਟਾ ਜਿਹੜੇ ਤਾਣੀ ਤਾਣੀ ਚਿੜੀਆਂ, ਤੋੜ ਲਿਆਵੇ ਵਿਰਾਟ ਪੱਤੇ ਖੇਡ ਲੈਣ ਕੁੜੀਆਂ, ਪਾ ਦੇਵੇ ਵਿਰਾਟ ਚੋਗਾ ਚੁੱਗ ਲੈਣ ਚਿੜੀਆਂ। ਖੁਸ਼ਹਾਲ ਦਾ ਬਰੋਟਾ ਨੀ ਅੜੀਆਂ ਤਾਣੀ ਤਾਣੀ ਚਿੜੀਆਂ, ਤੋੜ ਲਿਆਵੇ ਖੁਸ਼ਹਾਲ ਪੱਤੇ ਖੇਡ ਲੈਣ ਕੁੜੀਆਂ, ਪਾ ਦੇ ਖੁਸ਼ਹਾਲ ਚੋਗਾ ਚੁੱਗ ਲੈਣ ਚਿੜੀ। ਵਿਰਾਟ ਦਾ ਬਰੋਟਾ ਨੀ ਅੜੀਏ ਤਾਣੀ ਤਾਣੀ ਚਿੜੀਆਂ, ਤੋੜ ਲਿਆਵੇ ਵਿਰਾਟ ਪੱਤੇ ਖੇਡ ਲੈਣ ਕੁੜੀਆਂ, ਪਾ ਦੇ ਵਿਰਾਟ ਚੋਗਾ ਚੁੱਗ ਲੈਣ ਚਿੜੀਆਂ।
ਕੁਛ ਦਾ
ਬਰੋਟਾ ਨੀ ਅੜੀਏ ਤਾਣੀ ਤਾਣੀ ਚਿੜੀਆਂ, ਤੋੜ ਲਿਆਵੇ ਕੁਛ ਪੱਤੇ ਖੇਡ ਲੈਣ ਕੁੜੀਆਂ, ਪਾ ਦੇ ਖੁਸ਼ਹਾਲ ਚੋਗਾ ਚੁੱਗ ਲੈਣ ਚਿੜੀਆਂ।
ਉੱਠ ਮੇਰੀ
ਸਾਂਝੜੀਏ, ਰੋਟੀ ਦਾ ਵੇਲਾ ਹੋਇਆ ਨੀ, ਉੱਠ ਮੇਰੀ ਸਾਂਝੜੀਏ, ਰੋਟੀ ਕੌਣ ਪਕਾਵੇ ਨੀ, ਉੱਠ ਮੇਰੀ ਸਾਂਝੜੀਏ, ਰੋਟੀ ਪਕਾਵੇ ਭਾਬੋ ਨੀ, ਉੱਠ ਮੇਰੀ ਸਾਂਝੜੀਏ, ਪਾਲਾ ਪੈਰੀ ਗਿੱਧਾ ਨੀ, ਉੱਠ ਮੇਰੀ ਸਾਂਝੜੀਏ, ਕਰ ਦਨੇ ਵਾਲ ਨੇ ਜੜੀਆਂ ਨੀ, ਉੱਠ ਮੇਰੀ ਸਾਂਝੜੀਏ, ਰਾਮ ਲਾਲ ਨੇ ਜੜੀਆਂ ਨੀ, ਉੱਠ ਮੇਰੀ ਸਾਂਝੜੀਏ। ਕਾਣਾ ਕੱਦੂ ਆ ਗਿਆ ਮੈਂ ਸਾਂਝੀ ਨੂੰ ਅਟਕਾ ਗਿਆ, ਮੈਂ ਖਾਊ, ਮੈਂ ਰੱਜ ਕੇ ਟਾਫੀਆਂ ਖਾਊ ਖਾਊ, ਟਾਫੀਆਂ ਖਾਊ, ਟਾਫੀਆਂ।